ਹਾਂਜੀ, ਪ੍ਰਿੰਸਸ ਕਲੈਕਸ਼ਨ ਦੇ ਨਵੇਂ ਡਿਜ਼ਾਈਨ ਆ ਗਏ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਬੁੱਕ ਕਰ ਚਲੋ। ਬਹੁਤ ਸੋਹਣੇ ਡਿਜ਼ਾਈਨ ਆਏ ਨੇ ਜੀ। ਸੁਪੀਰੀਅਰ ਕਾਟਨ, AK-TEX brand ਦੀ ਪ੍ਰਿੰਸਸ ਕਲੈਕਸ਼ਨ, ਡਿਜੀਟਲ ਦੇ ਵਿੱਚ ਪ੍ਰਿੰਟ ਆਉਣਗੇ ਸੁਪੀਰੀਅਰ ਕਾਟਨ ਦੇ ਜੀ। ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਨੇ, ਬਹੁਤ ਸੋਹਣੇ ਪ੍ਰਿੰਟ ਆਏ ਨੇ ਜੀ, ਡਿਜੀਟਲ ਦੇ ਵਿੱਚ ਨੇ ਸਾਰੇ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। AK-TEX brand ਦੀ Princess collection all over suit, ਪੰਜ ਮੀਟਰ ਸੂਟ ਆਊਗਾ ਜੀ। ਡਿਜੀਟਲ ਪ੍ਰਿੰਟ ਆ ਸਾਰੇ, ਬਹੁਤ ਸੋਹਣੀ ਸੁਪੀਰੀਅਰ ਕੁਆਲਿਟੀ ਦੇ ਵਿੱਚ ਪ੍ਰਿੰਟ ਆਉਣਗੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਔਰ ਨਾਲ ਦੀ ਨਾਲ ਬੁੱਕ ਕਰ ਲਓ ਜੀ। ਜਿਹੜੇ ਕਸਟਮਰ ਨੇ ਜਲਦੀ ਸਕਰੀਨਸ਼ਾਟ ਲੈ ਲਿਆ, ਉਹਨੂੰ ਆਰਡਰ ਮਿਲ ਜੂਗਾ ਜੀ, ਨਹੀਂ ਅਦਰਵਾਈਜ਼ ਸੋਲਡ ਆਊਟ ਜਲਦੀ ਹੋ ਜਾਂਦੇ ਨੇ ਜੀ। ਪੰਜ ਸੌ ਪੰਜਾਹ ਰੁਪਏ ਪ੍ਰਾਈਸ ਓਨਲੀ, ਸਿਰਫ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਪ੍ਰਾਈਸ ਹੈ ਜੀ। ਜਿਹੜਾ ਮਾਰਕੀਟ ਵਿੱਚ ਤੁਹਾਨੂੰ ਪਤਾ ਨੌ ਸੌ ਜਾਂ ਹਜ਼ਾਰ ਰੁਪਏ ਦਾ ਚੱਲ ਰਿਹਾ, ਆਪਣੇ ਕੋਲ ਪੰਜ ਸੌ ਪੰਜਾਹ ਰੁਪਏ ਦੇ ਵਿੱਚ ਆਫਰ ਲੱਗੀ ਹੋਈ ਹੈ ਜੀ। ਬਹੁਤ ਸੋਹਣੇ ਡਿਜੀਟਲ ਦੇ ਪ੍ਰਿੰਟ ਆਉਣਗੇ ਸਾਰੇ ਜੀ। ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਬਹੁਤ ਸੋਹਣੇ ਸੂਟ ਆਏ ਨੇ, ਸਿਰਫ ਪੰਜ ਸੌ ਪੰਜਾਹ ਰੁਪਏ ਦਾ ਪੰਜ ਮੀਟਰ ਸੂਟ ਹੈ ਜੀ। ਸਿਰਫ ਪੰਜ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਪੰਜ ਮੀਟਰ ਸੂਟ ਆਊਗਾ। ਪਿਸਤਾ ਕਲਰ ਆ ਗਿਆ, ਲੈਮਨ ਕਲਰ ਆ ਗਿਆ, ਦੋ ਕਲਰ ਇਹਦੇ ਵਿੱਚ ਆਉਣਗੇ ਜੀ। ਦੋਨੇ ਸ਼ੇਡ ਬਹੁਤ ਸੋਹਣੇ ਨੇ। ਸਿਰਫ ਪੰਜ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ ਜੀ। ਡਿਜੀਟਲ ਪ੍ਰਿੰਟ ਪੰਜ ਮੀਟਰ ਸੂਟ ਹੈ ਜੀ। ਡਿਜ਼ਾਈਨ ਬਹੁਤ ਪਿਆਰੇ ਨੇ। ਸਿਰਫ ਔਰ ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ। ਸਿਰਫ ਪੰਜ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਪੰਜ ਮੀਟਰ ਸੂਟ ਹੈ ਜੀ, ਪਿਓਰ ਡਿਜੀਟਲ ਦੇ ਵਿੱਚ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਚੱਲੋ, ਸਕਰੀਨਸ਼ਾਟ ਲੈ ਕੇ ਸਾਨੂੰ WhatsApp WhatsApp ਤੇ ਆਰਡਰ ਭੇਜੀ ਚਲੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਸਿਰਫ ਪੰਜ ਸੌ ਪੰਜਾਹ ਰੁਪਏ ਦਾ ਜੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਹੈ ਕਿ ਸੱਠ ਰੁਪਏ, ਦੋ ਦੀ ਅੱਸੀ, ਤਿੰਨ ਦੀ ਨੱਬੇ, ਚਾਰ ਦੀ ਸੌ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਲੈ ਆਹ ਬੋਟਲ ਗ੍ਰੀਨ ਕਲਰ ਹੈ ਜੀ। ਚਲੋ ਜੀ, ਅੱਗੇ ਨੈਕਸਟ ਦੇਖੋ ਜੀ। ਬਹੁਤ ਸੋਹਣੇ ਸੋਹਣੇ ਪ੍ਰਿੰਟ ਆ ਗਏ ਜੀ। ਪੰਜ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ। ਸਕਰੀਨਸ਼ਾਟ ਜਲਦੀ ਲੈ ਲਓ। ਪੰਜ ਸੌ ਪੰਜਾਹ ਓਨਲੀ ਜੀ, ਪੰਜ ਮੀਟਰ ਸੂਟ ਸਿਰਫ ਪੰਜ ਸੌ ਪੰਜਾਹ ਜੀ। ਬਹੁਤ ਪਿਆਰੇ ਡਿਜ਼ਾਈਨ ਆਏ ਨੇ ਜੀ। AK-TEX brand ਦੀ ਕਲੈਕਸ਼ਨ ਹੈ ਜੀ, ਪੰਜ ਸੌ ਪੰਜਾਹ।